ਬੀਬੀ ਕੋਲਾਂ ਜੀ ਭਲਾਈ ਕੇਂਦਰ ਟਰਸਟ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਇਤਿਹਾਸਿਕ ਅਸਥਾਨ ਗੁਰਦੁਆਰਾ ਲੋਹਗੜ੍ਹ ਸਾਹਿਬ ਵਿਖੇ ਨਵੇਂ ਬਣੇ ਬਾਥਰੂਮਾਂ ਦਾ ਸ਼ੁਭ ਉਦਘਾਟਨ ਕੀਤਾ ਗਿਆ। ਇਸ ਮੌਕੇ ਮਨਦੀਪ ਸਿੰਘ ਭੋਲੂ, ਪਰਮਜੀਤ ਸਿੰਘ ਢੱਲ, ਜਤਿੰਦਰ ਸਿੰਘ ਟਹਿਲ, ਇੰਦਰ ਸਿੰਘ, ਚਮਕੌਰ ਸਿੰਘ, ਸਰਬਜੀਤ ਸਿੰਘ, ਸਰਵਣ ਸਿੰਘ, ਭੁਪਿੰਦਰ ਸਿੰਘ ਰਾਜੂ, ਰਵਿੰਦਰ ਸਿੰਘ ਬੰਟੀ ਨਾਲ ਹੋਰ ਅਧਿਕਾਰੀ ਮੌਜੂਦ ਸਨ।
ਇਹਨਾਂ ਸਾਰਿਆਂ ਦੇ ਧਾਮੀ ਸਾਹਿਬ ਜੀ ਦੀਆਂ ਅਸੀਸਾਂ, ਪਿਆਰ ਸਦਕਾ ਗੁਰਦੁਆਰਾ ਕਿਲ੍ਹਾ ਸ੍ਰੀ ਲੋਹਗੜ੍ਹ ਸਾਹਿਬ ਵਿਖੇ ਆਪਣਾ ਭਾਈਆਂ ਵਾਸਤੇ ਵੀ, ਬੀਬੀਆਂ ਵਾਸਤੇ ਵੀ ਸਾਰੀ ਨਵੀਆਂ ਫਲੱਸ਼ਾਂ ਬਾਥਰੂਮਾਂ ਦੀ ਸੇਵਾ ਬੀਬੀ ਕੋਲਾਂ ਭਲਾਈ ਕੇਂਦਰ ਕੋਲੋਂ ਸਤਿਗੁਰਾਂ ਨੇ ਲਈ ਹੈ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਾਲ ਸੰਬੰਧਿਤ ਗੁਰਦੁਆਰਾ ਕਿਲ੍ਹਾ ਲੋਹਗੜ੍ਹ ਸਾਹਿਬ ਵਿਖੇ ਸਾਡੇ ਅਤੀ ਸਤਿਕਾਰਯੋਗ ਭਾਈ ਗੁਰ ਇਕਬਾਲ ਜੀ, ਅਹ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰਸਟ ਵੱਲੋਂ ਅਹ ਇੱਥੇ ਸੰਗਤਾਂ ਦੀ ਬੜੀ ਮੰਗ ਸੀਗੀ ਜਿਹੜੇ ਅਹ ਬਾਥਰੂਮ ਬਣਾਉਣ ਵਾਸਤੇ। ਸੋ ਲੰਬੇ ਸਮੇਂ ਤੋਂ ਇਹ ਸੰਗਤਾਂ ਦੀ ਡਿਮਾਂਡ ਆ ਰਹੀ ਸੀਗੀ। ਸੋ ਇਹ ਸੰਗਤਾਂ ਦੀ ਮੰਗ ਨੂੰ ਮੁੱਖ ਵੇਖਦੇ ਹੋਏ ਸਾਡੇ ਮਾਨਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦੇ ਆਦੇਸ਼ਾਂ ਦੇ ਮੁਤਾਬਕ ਜਿਹੜੀ ਇਹ ਸੇਵਾ ਸੀਗੀ ਤੇ ਸਾਡੇ ਮੇਰੇ ਛੋਟੇ ਵੀਰ ਭਾਈ ਵਿਕਰਮ ਸਿੰਘ ਜੀ, ਜਿਹੜੇ ਐਡੀਸ਼ਨਲ ਮੈਨੇਜਰ ਨੇ, ਜੋ ਇੱਥੇ ਗੁਰਦੁਆਰਾ ਸਾਹਿਬ ਦਾ ਕੰਮਕਾਜ ਦੇਖਦੇ ਨੇ, ਉਹਨਾਂ ਦੇ ਯਤਨਾਂ ਸ- ਸਦਕਾ ਜਿਹੜੀ ਇਹ ਸੇਵਾ ਇਹ ਭਾਈ ਗੁਰ ਇਕਬਾਲ ਜੀ, ਅਹ ਬੀਬੀ ਅਹ ਮਾਤਾ ਕੌਲਾਂ ਜੀ ਭਲਾਈ ਕੇਂਦਰ ਟਰਸਟ ਨੂੰ ਦਿੱਤੀ ਗਈ ਸੀਗੀ।